ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਇਸ ਟਾਈਮ ਤਿਆਰ ਹੈ ਗੁਰਦੁਆਰਾ ਕੰਗਣ ਘਾਟ ਜਾਣ ਲਈ। ਇਹ ਗੁਰਦੁਆਰਾ ਦਰਬਾਰ ਸਾਹਿਬ ਪਟਨਾ ਸਾਹਿਬ ਤੋਂ, ਤਖਤ ਤੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੀ ਬਾਟ ਤੇ ਆ। ਇਹਨੂੰ ਵੱਡਾ ਗੁਰਦੁਆਰਾ ਸਾਹਿਬ ਵੀ ਕਹਿ ਦਿੰਦੇ ਆ। ਇੱਥੋਂ ਆਪਾਂ ਪਟਨਾ ਸਾਹਿਬ ਦਾ ਜਿਹੜਾ ਤਖਤ ਆ, ਤਖਤ ਤੋਂ ਆਪਾਂ ਸਿੱਧਾ ਹੀ ਜਦੋਂ ਬਾਹਰ ਨੂੰ ਜਾਵਾਂਗੇ, ਸਾਹਮਣੇ ਹੀ ਆ। ਤੇ ਕਿਤੇ ਇੱਥੋਂ ਟੈਂਪੂ ਤੇ ਆਟੋ ਰਿਕਸ਼ਾ ਜਾਂ ਹੋਰ ਕੋਈ ਮਸ਼ੀਨਰੀ ਕਰਾਉਣ ਦੀ ਲੋੜ ਨਹੀਂ, ਅੱਧਾ ਪੌਣਾ ਕਿਲੋਮੀਟਰ ਹੀ ਆ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਆਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਕੰਗਣ ਘਾਟ। ਇਹ ਰਸਤਾ ਵਧੀਆ ਸ਼ਹਿਰ ਦੇ ਵਿੱਚ ਦੀ ਹੈ, ਦੂਰ ਨਹੀਂ ਹੈਗਾ ਜ਼ਿਆਦਾ, ਨੇੜੇ ਹੀ ਆ। ਜਿਵੇਂ ਤੁਸੀਂ ਰਸਤਾ ਦੇਖ ਹੀ ਰਹੇ ਹੋ।
ਥੱਲੇ ਝਾਕ ਕੇ, ਥੱਲੇ ਝਾਕ ਕੇ ਆਹ ਵਾ।
ਇੱਥੇ ਜਾ ਕੇ ਗਾਂਹ ਦੋ ਰਸਤੇ ਬਣ ਜਾਂਦੇ ਆ, ਇੱਕ ਥੱਲੇ ਦੀ ਆ, ਜੇ ਕਿਸੇ ਦੇ ਗੋਡੇ ਗਿੱਟੇ ਦੁਖਦੇ ਆ ਤਾਂ ਉਹ ਥੱਲੇ ਦੀ ਵੀ, ਉੱਪਰ ਦੀ ਹੋ ਜਾਂਦੀ, ਉੱਪਰ ਦੀ ਵਧੀਆ, ਉੱਪਰ ਦੀ ਸਹੀ ਆ।
ਗੁਰਦੁਆਰੇ ਦੇਖ ਲਓ। ਆ
ਪੌੜੀਆਂ ਵੀ ਨਹੀਂ ਜ਼ਿਆਦਾ, ਇੱਕ ਦੋ ਪੌੜੀਆਂ ਜਾਂਦੀਆਂ ਚੜ੍ਹਦੇ ਆ। ਉੱਥੋਂ ਤਾਹਾਂ ਤੋਂ ਜਾ ਕੇ ਵੀ ਜਿਵੇਂ ਇੱਥੇ ਪਹਿਲਾਂ ਥੱਲੇ ਨੂੰ ਪੌੜੀਆਂ ਉਤਰੋ, ਫਿਰ ਜਾ ਕੇ ਚੜ੍ਹੋ। ਜੇ ਤੁਸੀਂ ਉੱਪਰ ਦੀ ਹੋ ਜਾਓਗੇ, ਇੱਥੋਂ ਥੋੜ੍ਹਾ ਜਿਹਾ ਤਾਹਾਂ ਦੀ ਹੋ ਜਾਓਗੇ, ਤਾਂ ਉਹ ਧਰਤੀ ਦੇ ਤਕਰੀਬਨ ਬਰਾਬਰ ਹੀ ਹੈ।
ਲੰਘ ਜੀ, ਲੰਘ ਜੀ, ਚਲੋ, ਚਲੋ।
ਬਾਹਲੀਆਂ ਆਪਣੀਆਂ ਪੌੜੀਆਂ ਚੜ੍ਹਨ ਦੀ ਲੋੜ ਆ, ਨਾ ਉਤਰਨ ਦੀ ਲੋੜ ਆ।
ਚੱਪਲਾਂ ਲਾਹ ਕੇ, ਆਹ
ਜਿਵੇਂ ਤੁਸੀਂ ਆਹ ਦੇਖ ਹੀ ਰਹੇ ਹੋ, ਥੋੜ੍ਹਾ ਜਿਹਾ ਭੀੜਾ ਰਸਤਾ ਇਹ, ਰਸਤਾ ਸਹੀ ਆ। ਤੇ ਜੇ ਆਪਾਂ ਆਟੋ ਰਿਕਸ਼ਾ ਤੇ ਆਉਣੇ ਆ ਤਾਂ ਉਹ ਥੋੜ੍ਹਾ ਜਿਹਾ ਉੱਤੋਂ ਬਦਲ ਕੇ ਲਿਆਉਣਾ। ਆਹ ਸਾਰੀ ਸੰਗਤ ਸੀ ਸਾਡੇ ਪਿੰਡ ਦੀ, ਪਿੰਡ ਨਿਉਰ ਤੋਂ ਪਟਨਾ ਸਾਹਿਬ ਤੱਕ ਗਏ ਸੀ ਸਾਰੀ ਸੰਗਤ।
ਬਸ।
ਆਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕੰਗਣ ਘਾਟ ਜੀ। ਬਾਅਦ ਵਿੱਚ ਇਹਦਾ ਤੁਹਾਨੂੰ ਇਤਿਹਾਸ ਵੀ ਸਰਵਣ ਕਰਿਓ, ਸੁਣਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਸੱਤਵੀਂ ਸੰਮਤ 1723 ਮੁਤਾਬਕ 22 ਦਸੰਬਰ ਸੰਨ 1646 ਵਿਖੇ ਪਟਨੇ ਸਾਹਿਬ ਤੇ ਜਨਮ ਹੋਇਆ। ਗੁਰੂ ਜੀ 7 ਸਾਲ ਦੀ ਅਵਸਥਾ ਤੱਕ ਪਟਨੇ ਸ਼ਹਿਰ ਵਿਖੇ ਰਹੇ। ਤਦੋਂ ਸਾਥੀਆਂ ਨਾਲ ਖੇਡਾਂ ਖੇਡਣ, ਖੇਡਾਂ ਵਿੱਚ ਬਹਿਰੀ ਸਹਿ, ਸ਼ਸਤਰ ਵਿੱਦਿਆ ਦਾ ਅਭਿਆਸ, ਅਨੇਰੀ ਖੇਡਾਂ ਹਨ।
ਖੇਡਾਂ ਖੇਡਦਿਆਂ ਇੱਕ ਦਿਨ ਗੁਰੂ ਜੀ ਦਾ ਇੱਕ ਹੱਥ ਦਾ ਸੋਨੇ ਦਾ ਕੜਾ ਗੰਗਾ 'ਤੇ ਡਿੱਗ ਪਿਆ। ਗੁਰੂ ਜੀ ਆਪ ਜਾ ਕਰ ਮਾਤਾ ਗੁਜਰੀ ਜੀ ਨੂੰ ਦੱਸਿਆ, ਮਾਤਾ ਜੀ, ਮੇਰੇ ਵਾਲੇ ਇੱਕ ਸੋਨੇ ਦਾ ਕੜਾ ਗੰਗਾ 'ਚ ਡਿੱਗ ਪਿਆ ਹੈ। ਇਹ ਸੁਣਕਰ ਮਾਤਾ ਗੁਜਰੀ ਜੀ, ਗੁਰੂ ਜੀ ਦੇ ਮਾਮਾ ਮਾਮਾ ਕਿਰਪਾਲ ਚੰਦ ਜੀ, ਉਦੋਂ ਦੀਆਂ ਸੰਗਤਾਂ ਸਾਰੇ ਇਸੀ ਘਾਟ ਤੇ ਆਏ। ਮਾਤਾ ਗੁਜਰੀ ਜੀ ਆਪਣੇ ਪੁੱਤਰ ਲਾਲ ਜੀ ਨੂੰ ਪੁੱਛਣ ਲੱਗੇ, ਲਾਲ ਜੀ, ਕੜਾ ਕਿੱਥੇ ਕੁ ਡਿੱਗ ਪਿਆ ਹੈ ਤਾਂ ਕਿ ਕੜਾ ਕਢਾ ਲਈਏ? ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ ਦੂਜਾ ਹੱਥ ਦਾ ਕੜਾ ਕੱਢ ਕੇ ਗੰਗਾ 'ਤੇ ਰਲਾ ਮਾਰਿਆ। ਤੋਤਲੀ ਰਸਨਾ ਨਾਲ ਕਹਿਣ ਲੱਗੇ, ਮਾਂ, ਕੜਾ ਇੱਥੇ ਕੁ ਡਿੱਗਿਆ ਹੈ। ਜਦ ਕੜਾ ਕੱਢਣ ਵਾਸਤੇ ਸਿੱਖ ਸੰਗਤ ਗੰਗਾ 'ਤੇ ਵੜੇ, ਜਿੱਧਰ ਵੇਖਣ ਉਧਰ ਕੜਾ ਹੀ ਕੜਾ ਨਜ਼ਰ ਆਵਣ ਲੱਗਾ। ਇਹ ਵੇਖ ਕੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਮੁਸਕਰਾਉਂਦਿਆਂ ਹੋਇਆਂ ਕਹਿਣ ਲੱਗੇ, ਮਾਤਾ ਜੀ, ਆਪਣੀ ਕੜਾ ਪਹਿਚਾਨ ਕੱਢਿਓ, ਮੇਰੇ ਵਾਲੇ ਨਾ ਦੇਖ ਲਿਓ। ਆ ਸਾਡਾ ਸਤਿਯੁਗ ਦਾ ਖਜ਼ਾਨਾ ਪਿਆ ਹੋਇਆ। ਇਹ ਵੇਖ ਕੇ ਮਾਤਾ ਜੀ ਤੇ ਸਾਰੇ ਸਿੱਖ ਸੰਗਤ ਇਤਮਾਦ ਹੋਏ, ਅਚਰਜ ਹੋਏ। ਇਸੀ ਅਸਥਾਨ ਤੇ ਇੱਕ ਸ਼ਿਵ ਦੱਤ ਪੰਡਤ ਰਿਹਾ ਕਰਦੇ ਸਨ, ਜੋ ਕਿ ਰਾਮ ਭਗਵਾਨ ਜੀ ਦੇ ਪੁਜਾਰੀ ਸਨ। ਰਾਮ ਭਗਵਾਨ ਵਾਸਤੇ ਨਿਤ ਦਿਨ ਪ੍ਰਸਾਦ ਰੱਖ ਕਰ ਸਮਾਧੀ ਵਿੱਚ ਬਹਿ ਜਾਇਆ ਕਰਦੇ ਸਨ। ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਬੱਚਿਆਂ ਦੇ ਨਾਲ ਖੇਡਾਂ ਖੇਡਣ ਆਉਂਦੇ, ਪੰਡਤ ਜੀ ਦਾ ਪ੍ਰਸਾਦ ਚੁੱਕ ਕੇ ਛਕ ਲਿਆ ਕਰਦੇ ਸਨ, ਨਾਲ ਸੰਗੀ ਸਾਥੀਆਂ ਨੂੰ ਛਕਾ ਦਿਆ ਕਰਦੇ ਸਨ। ਇੱਕ ਦਿਨ ਪ੍ਰਸਾਦ ਚੁੱਕਦਿਆਂ ਹੋਇਆਂ ਪੰਡਤ ਜੀ ਨੇ ਵੇਖ ਲਿਆ। ਮਾਤਾ ਜੀ ਕੋਲ ਜਾ ਕਰ ਸ਼ਿਕਾਇਤ ਕੀਤੀ, ਮਾਤਾ ਜੀ, ਆਪ ਜੀ ਦਾ ਲਾਲ ਜੀ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਤੁਹਾਡਾ ਪ੍ਰਸਾਦ ਪਹਿਲੋਂ ਹੀ ਝੂਠ ਕਰ ਦਿੰਦੇ ਨੇ, ਛਕ ਜਾਂਦੇ ਨੇ। ਇਹ ਸੁਣਕਰ ਮਾਤਾ ਗੁਜਰੀ ਜੀ ਆਪਣੇ ਪੁੱਤਰ ਲਾਲ ਜੀ ਨੂੰ ਪੁੱਛਣ ਲੱਗੇ, ਬੇਟਾ ਜੀ, ਆ ਪੰਡਤ ਜੀ ਦਾ ਪ੍ਰਸਾਦ ਪਹਿਲੋਂ ਛਕ ਲੈਂਦੇ ਹੋ? ਗੁਰੂ ਜੀ ਕਹਿਣ ਲੱਗੇ, ਹਾਂ ਮਾਤਾ ਜੀ, ਉਹ ਪੰਡਤ ਜੀ ਸਾਡੇ ਵਾਸਤੇ ਹੀ ਭੋਗ ਲਾਉਂਦੇ ਨੇ, ਮੈਂ ਹੀ ਰਾਮ ਹਾਂ। ਇਹ ਸੁਣਕਰ ਪੰਡਤ ਜੀ ਕਹਿਣ ਲੱਗੇ, ਜੇ ਆਪ ਰਾਮ ਹੋ, ਸਾਨੂੰ ਰਾਮ ਰੂਪ ਹੋ ਕੇ ਦਰਸ਼ਨ ਦਿਓ। ਇੱਕ ਦਿਨ ਪੰਡਤ ਜੀ ਸਮਾਧੀ ਲਾ ਬੈਠੇ ਹੋਏ ਸਨ। ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਬੱਚਿਆਂ ਦੇ ਨਾਲ ਖੇਡਾਂ ਖੇਡਣ ਆਏ।
ਪੰਡਤ ਜੀ ਦੇ ਮੂਹਰੇ ਖਲੋ ਕੇ ਕਿਹਾ, ਪੰਡਤ ਜੀ, ਅੱਖਾਂ ਖੋਲ੍ਹੋ। ਜਦ ਪੰਡਤ ਜੀ ਨੇ ਅੱਖਾਂ ਖੋਲ੍ਹਿਆ, ਉਹਨਾਂ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ। ਫਿਰ ਉਹਨਾਂ ਨੂੰ ਠਾਰ ਹੋਏ, ਉਹਨਾਂ ਨੂੰ ਵਿਸ਼ਵਾਸ ਹੋਏ। ਫਿਰ ਪੰਡਤ ਜੀ ਗੁਰੂ ਜੀ ਦੇ ਸੇਵਕ ਹੋ ਗਏ। ਪੰਡਤ ਜੀ ਗੁਰੂ ਜੀ ਦੇ ਨਾਲ ਹੀ ਅਨੰਦਪੁਰ ਸਾਹਿਬ ਨੂੰ ਚਲੇ ਗਏ ਸਨ। ਇੱਥੋਂ ਦਾ ਇਹ ਇਤਿਹਾਸ ਹੈ ਜੀ। ਸਾਧ ਸੰਗਤ ਜੀ, ਜਿੱਥੇ ਆਪ ਜੀ ਬੈਠੇ ਹੋ, ਪਹਿਲੋਂ ਜੀ ਗੰਗਾ ਇਸੇ ਜਗ੍ਹਾ ਹੁੰਦੀ ਸੀ। ਸਮੇਂ ਦੇ ਨਾਲ ਗੰਗਾ ਥੋੜ੍ਹੀ ਪਿੱਛੇ ਹਟ ਗਈ ਹੈ। ਗੁਰੂ ਜੀ ਨੇ ਕੜਾ ਇਸੇ ਜਗ੍ਹਾ ਸੁੱਟਿਆ ਸੀ, ਤਾਂ ਇਹ ਗੁਰਦੁਆਰਾ ਸਾਹਿਬ ਕੋਲ ਬਣਾਏ ਗਏ ਨੇ ਕੰਗਣ ਦੇ ਹਿਸਾਬ ਦੇ ਨਾਲ। ਵੈਸੇ ਗੰਗਾ ਨਾਲ ਹੀ ਹੈ, 2 ਮਿੰਟ ਬਾਹਰ ਜਾਓਗੇ, ਗੰਗਾ ਨਾਲ ਹੀ ਦਰਸ਼ਨ ਕਰ ਸਕਦੇ ਹੋ। ਹੋਰ ਜਿਨ੍ਹਾਂ ਸੰਗਤਾਂ ਨੂੰ ਲੰਗਰ ਪ੍ਰਸਾਦ ਲਈ ਸੇਵਾ ਕਰਨੀ ਹੋਵੇ, ਸੇਵਾ ਕਰਕੇ ਖੁਸ਼ੀਆਂ ਪ੍ਰਾਪਤੀ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ।
ਗੁਰਦੁਆਰਾ ਸਾਹਿਬ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਤੇ ਖੱਬੇ ਪਾਸੇ ਮੁੜ ਕੇ ਸਿੱਧਾ ਹੀ, ਜਿਵੇਂ ਆਹ ਰੋਡ ਤੁਸੀਂ ਦੇਖੀ ਜਾਂਦੇ, ਇਹੀ ਰੋਡ ਤੇ ਆਪਾਂ ਸਿੱਧਾ ਜਾ ਲੈਣਾ ਤੇ ਇਹ ਰੋਡ ਸਿੱਧਾ ਹੀ ਗੰਗਾ ਨੂੰ ਜਾਂਦਾ ਜੀ। ਠੀਕ ਆ, ਕੋਈ ਜ਼ਿਆਦਾ ਦੂਰ ਨਹੀਂ, ਨੇੜੇ ਹੀ ਆ। ਇੱਥੋਂ ਕੋਈ ਆਪਾਂ ਨੂੰ ਈ ਰਿਕਸ਼ਾ ਜਾਂ ਆਟੋ ਲੈਣ ਦੀ ਲੋੜ ਨਹੀਂ, ਨੇੜੇ ਹੀ ਆ, ਆਪਾਂ ਤੁਰ ਕੇ ਜਾ ਸਕਦੇ ਹਾਂ। ਕਿਵੇਂ? ਇਹ ਦੂਜੇ ਹੋਣਗੇ ਤਾਂ, ਉਹ ਦੂਜਾ ਆ ਇਹ। ਉਹ ਜਿਹੜੀ ਸੜਕ ਹੁੰਦੀ ਆ, ਆਹ ਹਾਈਵੇ ਰੋਡ ਆ, ਹਾਈਵੇ ਰੋਡ। ਕੀ ਚੀਜ਼ ਹੈ? ਕੰਗਣ ਘਾਟ। ਕਿਹੜੀ? ਇਹ ਤਾਂ ਯਾਰ ਮੰਦਰ ਮੁੰਦਰ ਹੋਊ। ਮੈਂ ਕਿਹਾ ਮੰਦਰ ਹੋਊ। ਜਾਣਾ ਥੱਲੇ ਨੂੰ। ਕਿਵੇਂ?
Your destination is on the left.
ਉਹ ਦਰਖਤ ਫੜੇ ਮਾਮੇ।
ਹਾਂ। ਕਾਟਨ ਕੈਂਡੀ ਨਹੀਂ ਪਤਾ ਲਈ ਦੀ, ਇਹ ਤਾਂ ਮਾੜੀ ਹੁੰਦੀ ਹੈ।
ਨਹਾਈ ਜਾਂਦੇ ਆ ਉਹ ਗੰਗਾ ਚ। ਗੰਗਾ।